ਮਸ਼ਹੂਰ ਕਾਮੇਡੀਅਨ ਪਤੀਲਾ ਜੀ ਉਰਫ ਸੰਦੀਪ ਦੇ ਘਰ ਚੋਰੀ ਦੀ ਵਾਰਦਾਤ ਵਾਪਰੀ ਹੈ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸੀਸੀਟੀਵੀ ਤਸਵੀਰਾਂ ਦੇ ਵਿੱਚ ਇਸ ਚੋਰ ਦਾ ਸਾਰਾ ਹੀ ਕਾਰਾ ਜਿਹੜਾ ਕੈਦ ਹੋ ਜਾਂਦਾ ਹੈ। ਇਸ ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ ਇਸ ਕਮੇਡੀਅਨ ਦੇ ਘਰ ਦੀ ਕੰਧ ਟੱਪ ਕੇ ਚੋਰ ਘਰ ਦੇ ਅੰਦਰ ਦਾਖਲ ਹੋਇਆ, ਜਿਸ ਨੇ ਪੇਚਕਸ ਦੀ ਮਦਦ ਦੇ ਨਾਲ ਅਲਮਾਰੀ ਖੋਲੀ ਤੇ ਉਸ ਦੇ ਵਿੱਚ ਪਏ ਗਹਿਣੇ ਅਤੇ ਪੰਜਾਹ ਹਜ਼ਾਰ ਦਾ ਕੈਸ਼ ਲੈ ਕੇ ਰਫੂ ਚੱਕਰ ਹੋ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਇਸ ਬਾਬਤ ਮਸ਼ਹੂਰ ਕਾਮੇਡੀਅਨ ਪਤੀਲਾ ਜੀ ਉਰਫ ਸੰਦੀਪ ਦੇ ਵੱਲੋਂ ਦੱਸਿਆ ਗਿਆ ਕਿ ਉਹ ਘਰ ਦੇ ਬਾਹਰ ਗਏ ਹੋਏ ਸੀ। ਜਦੋਂ ਘਰ ਵਾਪਸ ਆ ਕੇ ਦੇਖਿਆ ਤਾਂ ਘਰ ਦੇ ਡਾਈਨਿੰਗ ਟੇਬਲ ਦੇ ਉੱਤੇ ਪੇਚਕਸ ਪਿਆ ਸੀ, ਜਿਸ ਨੂੰ ਦੇਖ ਕੇ ਅੰਦਾਜ਼ਾ ਹੋਇਆ। ਉਸਨੇ ਨੇ ਅੰਦਰ ਜਾ ਕੇ ਦੇਖਿਆ ਤਾਂ ਅਲਮਾਰੀ ਖੁੱਲੀ ਪਈ ਸੀ ਤੇ ਜਦੋਂ ਚੈੱਕ ਕੀਤਾ ਗਿਆ ਤਾਂ ਅਲਮਾਰੀ ਦੇ ਵਿੱਚ ਗਹਿਣੇ ਅਤੇ ਕੈਸ਼ ਨਹੀਂ ਮੌਜੂਦ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਸ਼ੱਕ ਹੁੰਦਾ ਹੈ ਤੇ ਉਸ ਤੋਂ ਬਾਅਦ ਸੀਸੀਟੀਵੀ ਦੇਖੇ ਜਾਂਦੇ ਨੇ ਤਾਂ ਪਤਾ ਲੱਗਦਾ ਹੈ ਕਿ ਉਹਨਾਂ ਦੇ ਘਰ ਦੇ ਅੰਦਰ ਚੋਰੀ ਦੀ ਵਾਰਦਾਤ ਵਾਪਰੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਚੋਰ ਦੇ ਵੱਲੋਂ ਇਸ ਸਾ- ਸਾਰੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ। ਪੁਲਿਸ ਨੇ ਸੀਸੀਟੀਵੀ ਤਸਵੀਰਾਂ ਆਪਣੇ ਕਬਜ਼ੇ ਦੇ ਵਿੱਚ ਲੈ ਲਈਆਂ ਤੇ ਕਿਹਾ ਕਿ ਜਲਦ ਇਸ ਚੋਰ ਨੂੰ ਫੜਿਆ ਜਾਵੇਗਾ। ਇਹ ਚੋਰ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਵੇਗਾ। ਇੱਕ ਵਾਰ ਤਸਵੀਰਾਂ ਦਾ ਰੁਕਾ ਲੈਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਚੋਰ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਕੀ ਨਾਮ ਆਪਣਾ ਜੀ?
ਸੰਦੀਪ ਜੀਤ ਕਾਮੇਡੀਅਨ ਨਾਮ ਹੈ ਪਤੀਲਾ ਜੀ।
ਜੀ ਸਰ, ਕੀ ਮਾਮਲਾ ਕੀ ਹੋਇਆ ਸਰ ਇਹਦਾ ਜੀ?
ਸੀਸੀਟੀਵੀ ਚੈੱਕ ਕੀਤਾ ਜੀ, ਆ ਕੇ ਲੱਗਾ ਤੇ ਇੱਕ ਪੇਚਕਸ ਅਣਪਛਾਤਾ ਨਜ਼ਰ ਆਇਆ ਸੀਗਾ ਤੇ ਬੱਚਿਆਂ ਨੇ ਕਿਹਾ, ਪਾਪਾ, ਇਹ ਪੇਚਕਸ ਤਾਂ ਆਪਣਾ ਹੈ ਨਹੀਂਗਾ।
ਜੀ।
ਮੈਨੂੰ ਇੱਕਦਮ ਸ਼ੱਕ ਪਿਆ, ਮੈਂ ਕਿਹਾ ਦੇਖੋ ਕੋਈ ਨੁਕਸਾਨ ਤਾਂ ਨਹੀਂ ਹੋਇਆ।
ਜੀ।
ਤੇ ਉਦੋਂ ਦੇਖਿਆ ਅਲਮਾਰੀਆਂ ਦੇ ਦਰਵਾਜ਼ੇ ਖੁੱਲ੍ਹੇ ਹੋਏ ਸੀਗੇ ਤੇ ਡੱਬੀਆਂ ਪਈਆਂ ਹੋਈਆਂ ਸੀਗੀਆਂ ਗਹਿਣਿਆਂ ਦੀਆਂ ਤੇ ਗਹਿਣੇ ਚੋਰੀ।
ਹੂੰ ਕਰੀਬ ਕਿੰਨਾ ਨੁਕਸਾਨ ਹੋ ਗਿਆ ਆਪਣੇ ਜੀ?
ਚੈਨੀਆਂ ਪੁਰਾਣੀਆਂ ਲਈਆਂ ਸੀ, ਰੇਟ ਤੋਂ ਵੱਧ, ਪੰਜਾਹ ਕੁ ਹਜ਼ਾਰ ਰੁਪਏ ਕੈਸ਼।
ਕੈਸ਼ ਵਗੈਰਾ ਕੈਸ਼ ਵਗੈਰਾ ਸੀ? ਅਤੇ ਸੀ ਸੀ ਟੀ ਵੀ ਫੋਟੋ 'ਚ ਕਿੰਨੇ ਬੰਦੇ ਨਜ਼ਰ ਆ ਰਹੇ ਜੀ ਵਾਰਦਾਤ?
ਇੱਕ ਬੰਦਾ ਨਜ਼ਰ ਆ ਰਿਹਾ ਜੀ, ਬਿਨਾਂ ਮੂੰਹ ਢੱਕੇ ਤੋਂ ਬੜੇ ਸ਼ਰੇਆਮ ਆਇਆ, ਸ਼ਰੇਆਮ ਟੱਪ ਕੇ ਜਿੱਦਾਂ ਜਿੱਦਾਂ ਸਮਾਨ ਉਹਨੇ ਜਿੱਦਾਂ ਜਿੱਦਾਂ ਖੋਲ੍ਹਿਆ ਉੱਦਾਂ ਉੱਦਾਂ ਬੰਦ ਕਰਕੇ ਗਿਆ।
ਠੀਕ ਹੈ।
ਪਤਾ ਨਹੀਂ ਉਹਦੇ ਕੋਲ ਚਾਬੀ ਕਿਹੜੀ ਮਾਸਟਰ ਚਾਬੀ ਸੀਗੀ, ਜਿਹੜੀ ਇੱਕ ਚਟਕਣੀ ਲੱਗੀ ਹੋਈ ਸੀਗੀ ਉਹ ਉਹਦੇ ਕੋਲ ਖੁੱਲ੍ਹੀ ਨਹੀਂ, ਕਿਉਂਕਿ ਉਹ ਚਾਬੀਆਂ ਨਹੀਂ ਸੀ, ਉਹ ਉਹਨੇ ਤੋੜੀ ਆ। ਬਾਕੀ ਆਪਣੀ ਚਾਬੀ ਨਾਲ ਹੀ ਖੋਲ੍ਹਿਆ, ਚਾਬੀ ਨਾਲ ਹੀ ਬੰਦ ਕਰਕੇ ਗਿਆ।
ਸਰ, ਰਾਤ ਦਾ ਸਮਾਂ, ਦਿਨ ਦਾ ਸਮਾਂ?
ਰਾਤ ਦਾ ਸਮਾਂ ਜੀ, ਇੱਕ ਵੱਜ ਕੇ ਤਕਰੀਬਨ ਬਤਾਲੀ ਤਰਤਾਲੀ ਮਿੰਟ 'ਤੇ ਆਇਆ ਜੀ ਉਹ।
ਸਰ, ਇਸ ਬੰਦੇ ਨੂੰ ਸ਼ਿਕਾਇਤ ਦੇ ਦਿੱਤੀ ਸ਼ਿਕਾਇਤ ਦੇ ਦਿੱਤੀ ਇਸ ਬੰਦੇ ਸਰ ਪੁਲਿਸ ਨੂੰ?
ਹਾਂਜੀ। ਹਾਂਜੀ, ਤੁਸੀਂ ਹੁਣੀ ਨੋਟ ਕੀਤਾ।
ਨਹੀਂ ਨਹੀਂ ਦੇ ਦਿੱਤੀ ਤੁਸੀਂ ਸਰ?
ਹਾਂਜੀ ਹਾਂਜੀ।
ਠੀਕ। ਇਸ ਤਰ੍ਹਾਂ ਜਿਹੜੀ ਚੋਰੀ ਹੋਈ ਸਰ ਗੀਤਾ ਕਲੋਨੀ, ਸਰ ਕੀ ਮਾਮਲਾ ਕੀ ਸਾਰਾ ਜੀ?
ਮਾਮਲਾ ਕੁਛ ਨਹੀਂ, ਇਹ ਪਤੀਲਾ ਜੀ ਹੈ ਕਮੇਡੀਅਨ, ਇਹਨਾਂ ਦੇ ਘਰ ਪੁੱਜੇ ਆ, ਪਤਾ ਲੱਗਾ ਕਹਿੰਦੇ ਚੋਰੀ ਹੋਈ ਹੈ ਤੇ ਅਸੀਂ ਪਹੁੰਚੇ ਹਾਂ ਇੱਥੇ।
ਜੀ। ਜੀ।
ਆਣ ਕੇ ਇਹਨਾਂ ਦੇ ਤਾਲੇ ਕੋਈ ਨਹੀਂ ਟੁੱਟਿਆ, ਪਰ ਲੇਕਿਨ ਬੰਦਾ ਅੰਦਰ ਜ਼ਰੂਰ ਦਾਖਲ ਹੋਇਆ, ਕਿਉਂਕਿ ਇਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੇ ਵਿੱਚ ਪਤਾ ਲੱਗ ਰਿਹਾ ਵੀ ਅੰਦਰ ਦਾਖਲ ਹੋਇਆ ਬੰਦਾ।
ਜੀ। ਠੀਕ ਹੈ। ਸਰ, ਕਰੀਬ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਦਾ ਕੁਛ ਸੋਨੇ ਦੇ ਗਹਿਣੇ ਆ ਔਰ ਪੰਜਾਹ ਹਜ਼ਾਰ ਰੁਪਏ ਦੱਸਦੇ ਆ, ਤੇ ਬਾਕੀ ਆਪਾਂ ਇਹਨਾਂ ਦੇ ਹੁਣ ਲੈ ਰਹੇ ਉਹਨਾਂ ਕੋਲ ਦਰਖਾਸਤ ਜਾਂ ਬਿਆਨ ਦੇ ਲਿਖਦੇ ਆ ਸਟੇਟਮੈਂਟ।
ਠੀਕ ਹੈ ਜੀ। ਹੂੰ। ਸਰ, ਪਤਾ ਲੱਗਾ ਸੀ ਸੀ ਟੀ ਵੀ 'ਚ ਕਿੰਨੇ ਬੰਦੇ ਜਿਹੜੇ ਵਾਰਦਾਤ ਨੂੰ ਅੰਜਾਮ ਦਿਆ?
ਨਹੀਂ, ਸਿੰਗਲ ਬੰਦਾ ਇੱਕੋ ਆਇਆ ਵਾ।
ਓਕੇ, ਕਿਹੜਾ ਏਰੀਆ ਕਿਹੜਾ ਪੈਂਦਾ ਹੈ?
ਇਹ ਗੀਤਾ ਕਲੋਨੀ ਹੈ, ਥਾਣਾ ਨੂੰ ਭਾਰੂ ਕੈਂਪ।
ਥਾਣਾ ਕਿਹੜਾ ਪੈਂਦਾ ਸਰ ਉਹਨੂੰ? ਕੀ ਨਾਮ?